ਤੁਸੀਂ ਧੱਕਾ ਮਾਰਿਆ ਮੈਨੂੰ।
ਉਹ ਭਾਈ ਸਾਹਿਬ, ਗੱਲ
ਹੈਲੋ, ਪਰਚਾ ਕਰਾਓ। ਓ ਯਾਰ, ਤੂੰ ਮੰਨਦਾ ਨਹੀਂ ਕਰਨੀ। ਹਾਂ, ਕਿਉਂ ਛੱਡਾਂ ਅੰਕਲ ਜੀ? ਕਿਉਂ ਛੱਡਾਂ?
ਵਾਲੇ ਨਾਲ ਲੜਦਾ ਸੀ ਵੀਰੇ ਇਹ।
ਕਿਉਂ ਛੱਡਾਂ ਭਾਜੀ?
ਇੰਨੀ ਪਬਲਿਕ ਸਾਹਮਣੇ ਗਲ ਪਈ ਜਾਂਦਾ ਉਹ। ਨਹੀਂ, ਤੂੰ ਮਾੜਾ ਮੋਟਾ ਜਿਹਾ ਚਿੱਟਾ ਪੀ ਲਿਆ, ਨਸ਼ਾ ਕਰ ਲਿਆ, ਸਾਡੇ ਰੱਖੇਗਾ।
ਉਹ ਨਸ਼ਾ ਉਹਦਾ ਕੀਤਾ ਹੋਇਆ ਸੀ। ਆਟੋ ਵਾਲਾ ਕਹਿੰਦਾ 20 ਰੁਪਏ ਸਵਾਰੀ ਆ, ਉਹ ਕਹਿੰਦਾ ਮੈਂ 10 ਦੇਣੇ ਆ। ਉਹ ਆਟੋ ਵਾਲੇ ਨਾਲ ਬਹਿਸ ਪਿਆ। ਮੈਂ ਆਟੋ ਵਾਲੇ ਨੂੰ ਕਿਹਾ, ਮੈਂ ਕਿਹਾ ਤੂੰ 10 ਲੈ ਆ ਤੇ 10 ਹੀ ਲੈ, ਤੇ ਉਹਨੂੰ ਮੈਂ ਕਿਹਾ ਵੀ ਤੂੰ ਜਾ ਕਚਹਿਰੀ ਦੇ ਅੰਦਰ। ਮੈਂ ਉਹਨੂੰ ਮਾੜਾ ਇੰਨਾ ਕਹਤਾ ਵੀ ਤੂੰ ਜਾ ਕਚਹਿਰੀ ਦੇ ਅੰਦਰ, ਇੰਨੀ ਗਾ ਹੱਥ ਲਾ ਕੇ। ਕਹਿੰਦਾ ਤੂੰ ਮੈਨੂੰ ਧੱਕਾ ਮਾਰਦਾ। ਉਹ ਨਸ਼ਾ ਉਹਦਾ ਕੀਤਾ ਸੀ, ਉੱਚੀ ਉੱਚੀ ਬੋਲਣ ਲੱਗ ਪਿਆ। ਨਹੀਂ, ਨਸ਼ਾ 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 ਬਹੁਤ। ਉਹਨੇ ਨਸ਼ਾ ਕੀਤਾ ਸੀ, ਫੁੱਲ ਟੈਟ ਸੀ। ਮੈਂ ਕਹਿੰਦਾ ਤੁਹਾਡੇ ਤੇ ਕਾਰਵਾਈ ਕਰਾਉਣੀ ਆ, ਕੀ ਕਰਾਉਂਗਾ ਮੈਂ? ਤੁਸੀਂ ਕੋਈ ਗਲਤ ਕੰਮ ਥੋੜੀ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਔਨ ਡਿਊਟੀ ਪੰਜਾਬ, ਮੈਂ ਹਾਂ ਅਰੁਣ ਕੁਮਾਰ। ਅਸੀਂ ਦਿਖਾਵਾਂਗੇ ਅੱਜ ਕਚਹਿਰੀ ਦੀਆਂ ਤਸਵੀਰਾਂ। ਇੱਥੇ ਕੁਝ ਪਹਿਲੇ, ਥੋੜੀ ਦੇਰ ਪਹਿਲੇ ਲੜਾਈ ਝਗੜਾ ਦੇਖਣ ਨੂੰ ਮਿਲਿਆ ਦੋ ਪਾਰਟੀ ਦੇ ਵਿੱਚ, ਦੋ ਪਾਰਟੀਆਂ ਨਹੀਂ, ਟ੍ਰੈਫਿਕ ਪੁਲਿਸ ਦੇ ਵਿੱਚ ਤੋਂ ਇੱਕ ਆਮ ਬੰਦੇ ਵਿੱਚ ਲੜਾਈ ਝਗੜਾ ਦੇਖਣ ਨੂੰ ਮਿਲਿਆ। ਉਹਨਾਂ ਨਾਲ ਗੱਲਬਾਤ ਕਰਾਂਗੇ ਐਸਆਈ ਸਾਹਿਬ ਨਾਲ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਕਹਿਣਾ ਚਾਹੋਗੇ, ਕੀ ਮਾਮਲਾ ਕੀ ਹੋਇਆ ਅੱਜ?
ਮਾਮਲਾ ਇਦਾਂ ਹੋਇਆ ਸਰ ਵੀ ਇਹ ਜਗਰਾਉਂ ਪੁਲ ਤੋਂ ਕੋਈ ਬੱਚਾ ਬੈਠਾ ਆਟੋ 'ਚ, ਇੱਥੇ ਉਤਰਿਆ। ਉਹ ਨਸ਼ਾ ਉਹਦਾ ਕੀਤਾ ਹੋਇਆ ਸੀ। ਆਟੋ ਵਾਲਾ ਕਹਿੰਦਾ 20 ਰੁਪਏ ਸਵਾਰੀ ਆ, ਉਹ ਕਹਿੰਦਾ ਮੈਂ 10 ਦੇਣੇ ਆ। ਉਹ ਆਟੋ ਵਾਲੇ ਨਾਲ ਬਹਿਸ ਪਿਆ। ਮੈਂ ਆਟੋ ਵਾਲੇ ਨੂੰ ਕਿਹਾ, ਮੈਂ ਕਿਹਾ ਤੂੰ 10 ਲੈ ਆ ਤੇ 10 ਹੀ ਲੈ, ਤੇ ਉਹਨੂੰ ਮੈਂ ਕਿਹਾ ਵੀ ਤੂੰ ਜਾ ਕਚਹਿਰੀ ਦੇ ਅੰਦਰ। ਮੈਂ ਉਹਨੂੰ ਮਾੜਾ ਇੰਨਾ ਕਹਤਾ ਵੀ ਤੂੰ ਜਾ ਕਚਹਿਰੀ ਦੇ ਅੰਦਰ, ਇੰਨੀ ਗਾ ਹੱਥ ਲਾ ਕੇ। ਕਹਿੰਦਾ ਤੂੰ ਮੈਨੂੰ ਧੱਕਾ ਮਾਰਦਾ। ਉਹ ਨਸ਼ਾ ਉਹਦਾ ਕੀਤਾ ਸੀ, ਉੱਚੀ ਉੱਚੀ ਬੋਲਣ ਲੱਗ ਪਿਆ। ਉਹ ਮੈਂ ਕਿਹਾ ਨਾ ਬੋਲੋ ਵੀ ਜਾ ਤੂੰ ਯਾਰ, ਅਸੀਂ ਤੈਨੂੰ ਕੁਝ ਕਹਿ ਥੋੜੀ ਰਹੇ ਵੀ ਤੂੰ ਜਾ ਅੰਦਰ ਜਿੱਥੇ ਜਾਣਾ। ਕਹਿੰਦਾ ਮੇਰਾ ਅੰਦਰ ਪਿਓ ਵਕੀਲ ਆ, ਮੈਂ ਐਂ ਕਰ ਦੂੰ, ਉਹ ਕਰ ਦੂੰ। ਮੈਂ ਕਿਹਾ ਜਾ ਯਾਰ ਜਾ, ਸਮਝਾਇਆ ਉਹ, ਪਰ ਉਹ ਨਸ਼ੇ 'ਚ ਲੋਰ 'ਚ ਹੋਰ ਉੱਚੀ ਬੋਲਣ ਲੱਗ ਪਿਆ।
ਉਹਨਾਂ ਦਾ ਵਕੀਲ ਆਇਆ? ਉਹਨਾਂ ਦਾ ਵਕੀਲ ਆਇਆ?
ਵਕੀਲ, ਉਹਦਾ ਪਿਓ ਵਕੀਲ ਹੈ ਹੀ ਨਹੀਂ, ਉਹ ਝੂਠ ਬੋਲਦਾ ਸੀ।
ਝੂਠ ਬੋਲਦਾ। ਕੀ ਕਾਰਨ ਲੱਗਦਾ ਵੀ ਇਹ ਲੋਕਾਂ ਦੇ ਵਿੱਚ ਗੁੱਸਾ ਬਹੁਤ ਹੈ ਵੀ
ਨਹੀਂ, ਨਸ਼ਾ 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 ਬਹੁਤ।
ਨਸ਼ਾ।
ਉਹਨੇ ਨਸ਼ਾ ਕੀਤਾ ਸੀ, ਫੁੱਲ ਟੈਟ ਸੀ ਉਹ।
ਤੁਹਾਡੀ ਵੱਲੋਂ ਡਿਊਟੀ ਵਿੱਚ ਕੋਈ ਕਮੀ ਨਹੀਂ?
ਨਾ, ਡਿਊਟੀ 'ਚ ਵਿਘਨ ਕੋਈ ਨਹੀਂ ਪਿਆ।
ਕੋਈ ਨਹੀਂ?
ਓਕੇ ਆ।
ਤੁਹਾਨੇ ਗਲਤ ਵੀ ਬੋਲਿਆ ਮੈਂ।
ਉਹ ਬੋਲਿਆ ਬੋਲ, ਨਸ਼ੇੜੀ ਬੰਦੇ ਦਾ ਕਾਹਦਾ ਗੁੱਸਾ ਜਨਾਬ, ਬੋਲਿਆ ਬੋਲੀ ਜਾਵੇ।
ਕੀ ਤੁਸੀਂ ਕਾਰਵਾਈ ਕਰਾਓਗੇ ਤੇ ਬੰਦੇ?
ਨਹੀਂ, ਉਹਦੇ ਨਸ਼ੇੜੀ ਬੰਦੇ ਤੇ ਕਾਹਦੀ ਕਾਰਵਾਈ, ਜਿਹੜਾ ਆਪ ਹੀ ਜਿਹਦੇ ਪੱਲੇ ਹੀ ਕੁਛ ਨਹੀਂ ਵਿਚਾਰਾ, ਉਹਨੂੰ ਸੁਰਤ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਮੈਂ ਕੀ ਕਹਿ ਰਿਹਾ।
ਉਹਦੇ ਘਰ ਦੇ ਕਹਿੰਦੇ ਕਰਾਵਾਂਗੇ ਕਾਰਵਾਈ।
ਉਹ ਕਰਾ ਦੇਣ ਜੀ, ਉਹਨਾਂ ਦੀ ਇੱਛਾ। ਕੋਈ ਪ੍ਰੂਫ ਵੀ ਚਾਹੀਦਾ ਕਾਰਵਾਈ ਕਰਾਉਣ ਲਈ ਕਿ ਕੋਈ ਉਦਾਂ ਹੀ ਹਵਾ ਜੀ? ਮੈਂ ਕਹਿੰਦਾ ਤੁਹਾਡੇ ਤੇ ਕਾਰਵਾਈ ਕਰਾਉਣੀ ਆ, ਕੀ ਕਰਾਉਂਗਾ ਮੈਂ? ਤੁਸੀਂ ਕੋਈ ਗਲਤ ਕੰਮ ਥੋੜੀ ਕੀਤਾ।
ਤੁਸੀਂ ਰੋਕਿਆ ਵੀ ਲੜਾਈ ਝਗੜਾ ਹੋਣ ਤੋਂ?
ਬਾ ਆਟੋ ਇੰਨਾ ਕੀ ਰੋਕਿਆ ਵੀ ਆਟੋ ਵਾਲੇ ਨਾਲ ਬਹਿਸ ਰਿਹਾ ਸੀ। ਮੈਂ ਕਿਹਾ ਆਟੋ ਵਾਲੇ ਨੂੰ ਤੂੰ 10 ਲੈ ਤੇ ਇਹਨੂੰ ਤੋਰ ਯਾਰ।
ਤੁਸੀਂ ਦੇਖਿਆ, ਬਾਈ ਜੀ ਨਾਲ ਗੱਲ ਹੋਈ ਸਾਡੀ, ਟ੍ਰੈਫਿਕ ਪੁਲਿਸ ਨਾਲ ਗੱਲਬਾਤ ਹੋਈ ਆ। ਉਹ ਕਹਿੰਦੇ ਅਚਾਨਕ ਸਾਡੀ ਕੋਈ ਲੜਾਈ ਝਗੜਾ ਨਹੀਂ ਸੀ, ਲੜਾਈ ਝਗੜਾ ਤਾਂ ਆਟੋ ਵਾਲੇ ਨਾਲ ਲੜਦਾ ਪਿਆ ਸੀ। ਮੈਂ ਸਮਝਾਇਆ, ਉਲਟਾ ਮੇਰੇ ਮਗਰ ਪੈ ਗਿਆ। ਪਰ ਸਾਨੂੰ ਨਹੀਂ ਪਤਾ ਬੰਦੇ ਨੇ ਨਸ਼ਾ ਕੀਤਾ ਸੀ ਨਹੀਂ ਕੀਤਾ, ਪਰ ਉਹਨਾਂ ਦਾ ਕਹਿਣਾ ਹੈਗਾ। ਪਰ ਅਸੀਂ ਸਾਰਾ ਕੁਝ ਸਾਡੇ ਕੋਲ ਹੈਗਾ, ਲੜਾਈ ਝਗੜੇ ਕੋਈ ਬਹਿਸ ਕਰਦੇ ਸ਼ੋਟ ਸਾਰਾ ਤੁਹਾਨੂੰ ਵੀਡੀਓ ਦਿਖਾਵਾਂਗੇ। ਇਹ ਤੁਹਾਨੂੰ ਸਾਡੀ ਖਬਰ ਕਿੱਦਾਂ ਦੀ ਲੱਗੀ? ਮੈਂ ਅਰੁਣ ਕੁਮਾਰ, ਤੁਸੀਂ ਦੇਖਦੇ ਰਹੋ ONDUTYPUNJAAB LIVE।